ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਅਸੰਧ ਹਲਕੇ ਦੀ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ। ਸੰਗਤ ਧਮਤਾਨ ਸਾਹਿਬ ਹੁੰਮ ਹੁਮਾ ਕੇ ਪਹੁੰਚੀ। Haryana Sikh Gurdwara ਪ੍ਰਬੰਧਕ ਕਮੇਟੀ ਦਾ ਭਾਵੇਂ ਉਪਰਾਲਾ ਸੀ, ਪਰ ਗੁਰੂ ਤੇਗ ਬਹਾਦਰ ਜੀ ਨੇ ਆਪ ਸੰਗਤਾਂ ਨੂੰ ਆਸ਼ੀਰਵਾਦ ਦੇ ਕੇ ਉੱਥੇ ਲਗਾਈ ਏ। ਇਸ ਕਰਕੇ ਜਿਨ੍ਹਾਂ ਮੇਰੇ ਵੀਰਾਂ ਨੇ ਬੱਸਾਂ ਦੀ ਸੇਵਾ ਕੀਤੀ, ਹਰ ਨਗਰ ਵਿੱਚੋਂ ਬੱਸ ਗਈ, ਉਹਨਾਂ ਵੀਰਾਂ ਦਾ ਵੀ ਧੰਨਵਾਦ। ਸਾਰੇ ਪ੍ਰਧਾਨ ਜਿਹੜੇ ਜਾ ਕੇ ਮਿਹਨਤ ਕਰਦੇ ਰਹੇ ਨੇ, ਉਹਨਾਂ ਦਾ ਵੀ ਧੰਨਵਾਦ। ਜਿਹੜੇ ਨਗਰ ਵਿੱਚੋਂ ਬੱਸਾਂ ਗਈਆਂ ਨੇ, ਉਹ ਸਾਰਿਆਂ ਦਾ ਧੰਨਵਾਦ। ਜਿਹੜੇ ਮੇਰੇ ਵੀਰ ਆਪਣੀਆਂ ਸਵਾਰੀਆਂ ਤੇ ਗਏ ਨੇ, ਉਹਨਾਂ ਦਾ ਵੀ ਧੰਨਵਾਦ। ਪਿਆਰੀ ਸਾਧ ਸੰਗਤ ਜੀ, ਸਾਰੇ ਮਾਈ ਭਾਈ, ਬੱਚੇ, ਭੈਣ ਭਰਾ, ਬਜ਼ੁਰਗ, ਨੌਜਵਾਨ ਸਾਥੀ, Haryana Sikh Gurdwara ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਅਸੰਧ ਦੀਆਂ ਸੰਗਤਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਅਸੀਂ ਉਮੀਦ ਕਰਾਂਗੇ ਕਿ ਆਉਣ ਵਾਲੇ ਇਹੋ ਜਿਹੇ ਜਿਹੜੇ ਪ੍ਰੋਗਰਾਮ ਅਗਾਂਹ ਉਲੀਕੇ ਗਏ ਨੇ, ਭਾਵੇਂ ਉਹ ਸ਼ਹੀਦੀ ਦਿਹਾੜੇ ਨੇ, ਭਾਵੇਂ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਉਤਸਵ ਹੈ, ਭਾਵੇਂ ਅਗਾਂਹ ਵੀ ਜਿਹੜੇ ਗੁਰਪੁਰਬ ਹੋਣਗੇ, ਇਸੇ ਤਰ੍ਹਾਂ ਹੀ ਸੰਗਤਾਂ ਹੁੰਮ ਹੁਮਾ ਕੇ ਦਰਸ਼ਨ ਦੇਣ ਦੀ ਕਿਰਪਾ ਕਰਨਗੀਆਂ ਤੇ Haryana Sikh Gurdwara ਪ੍ਰਬੰਧਕ ਕਮੇਟੀ ਦਾ ਸਾਥ ਦੇਣ ਦੀ ਗੱਲ ਕਰਨਗੀਆਂ ਅਤੇ ਸਾਥ ਦਿੰਦੀਆਂ ਰਹਿਣਗੀਆਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।